ਸਾਡੇ ਹਰਮਨ ਪਿਆਰੇ ਨੇਤਾ
ਸ਼ਾਮ ਇੱਥੇ ਕਰਨਾ ਕੁਛ ਕਰਤਾ।
bathinda ਲੋਕ ਸਭਾ ਤੋਂ ਉਮੀਦਵਾਰ ਸਰਦਾਰ Gurmeet Singh khudia ਜੀ ਆਪਣੇ ਵਿੱਚ ਪਹੁੰਚ ਚੁੱਕੇ ਹਨ। ਸੋ ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਪਿੰਡ ਮੋਹਲਾ ਤੋਂ ਅਵਤਾਰ ਸਿੰਘ ਜੀ ਸਰਪੰਚ ਤੁਹਾਡੇ ਸਾਹਮਣੇ ਆਪਦੀ ਵਿਚਾਰ ਗੱਲਬਾਤ ਰੱਖਣਗੇ।
ਗੁਰਮੀਤ ਸਿੰਘ ਜੀ ਖੁੱਡੀਆਂ ਹਲਕਾ bathinda ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੋਂ ਸਾਡੇ ਵਿੱਚ ਅੱਪੜੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਿੰਡ ਵਿੱਚੋਂ ਜੋ ਹੈ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸਰਦਾਰ ਹਰਜਿੰਦਰ ਸਿੰਘ ਸਰਾਂ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਬੀਬਾ ਕੁਲਦੀਪ ਕੌਰ ਜੀ, ਗੁਰਸਾਹਿਬ ਸਿੰਘ ਜੀ, ਸੁਖਦੇਵ ਸਿੰਘ ਜੀ, ਦਰਸ਼ਨ ਸਿੰਘ ਜੀ, ਬਲਵੀਰ ਸਿੰਘ ਜੀ, ਲਖਵਿੰਦਰ ਸਿੰਘ ਜੀ ਮੈਂਬਰ। ਅਤੇ ਇਸ ਦੇ ਨਾਲ ਨਾਲ ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡਾ ਪਿੰਡ ਜੋ ਹੈ ਇੱਕ ਤਰਫਾ ਜਿਹਾ ਹੋ ਗਿਆ ਹੈ। ਅਸੀਂ ਇਸ ਚੀਜ਼ ਦੀ ਜੋ ਅਕਾਲੀ ਦਲ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਅਸੀਂ ਉਹਨਾਂ ਸਾਰੇ ਹੀ ਵਰਕਰ ਸਾਹਿਬਾਨ ਦਾ ਆਪਦੀ ਪਾਰਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਹੋ, ਇਹੋ ਹੀ ਆ। ਉਦੋਂ ਤੋਂ ਬੀਬਾ ਕੁਲਦੀਪ ਕੌਰ ਜੀ, ਬਹੁਤ ਬਹੁਤ ਧੰਨਵਾਦ, ਤਾੜੀਆਂ ਨਾਲ ਸਵਾਗਤ ਇਹਨਾਂ ਦਾ, ਬਹੁਤ ਬਹੁਤ ਮਿਹਰਬਾਨੀ। ਸਰਦਾਰ ਬਲਜਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਜਗੀਰ ਸਿੰਘ ਜੀ, ਆਜੋ, ਸਰਦਾਰ ਜਗੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਜਿੰਨੇ ਵੀ
ਪਿੱਛੇ ਕਰਨੀ ਬੜੀ ਫੋਟੋ
ਆ ਫੋਟੋ ਨਾਲ ਲਾ ਲਓ, ਉਹ ਵੀ ਪਾ ਲਓ ਯਾਰ,
ਮਾੜੀ ਮਾੜੀ।
ਉਹ ਸਾਰੀ ਇਕੱਠੀ ਹੋ ਗਈ ਹੁਣ।
ਅੱਜ ਮਤਲਬ ਵੱਡੇ ਵੱਡੇ ਥੰਮ ਤੁਸੀਂ ਟੇਕ ਲਏ ਆ, ਤੁਹਾਡੇ ਪਰਿਵਾਰ 'ਚ ਬਹੁਤ ਵੱਡਾ ਵਾਧਾ ਹੋਇਆ ਵੀ ਲੋਕਾਂ ਨੂੰ ਤਾਂ ਖੁਸ਼ੀ ਹੋਈ ਹੈ ਤੇ ਤੁਹਾਨੂੰ ਕਿੰਨੀ ਖੁਸ਼ੀ?
ਦੇਖੋ ਜੀ, ਮੈਨੂੰ ਮੇਰੇ ਵਿਚਾਰ ਜਿਹਦੇ ਨਾਲ ਬਲ ਮਿਲਦਾ ਉਹਦੇ ਨਾਲ ਤਾਂ ਖੁਸ਼ੀ ਹੁੰਦੀ ਹੁੰਦੀ ਹੈ। ਤੇ ਮੇਰੀ ਜਿਹੜੀ ਸੋਚ ਹੈ ਬਲਕਰਨ ਜੀ, ਮੇਰੀ ਹੈ ਵੀ ਅਸੀਂ ਰਲ ਮਿਲ ਕੇ ਰਹੀਏ ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਸਾਡੇ ਪੰਜਾਬ ਨੇ ਪਹਿਲਾਂ ਵੇਖ ਲਿਆ, ਜੇ ਇੱਥੇ ਸ਼ਾਂਤੀ ਆ ਜਾਂਦੀ ਤੇ ਸਾਰਾ ਕੁਝ ਵਿਗੜ ਜਾਂਦਾ। ਇਹ ਪਿੰਡਾਂ ਤੋਂ ਗੱਲ ਸ਼ੁਰੂ ਹੋਣੀ ਹੈ। ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਛੱਡ ਕੇ ਜਦੋਂ ਇਸ ਪਿੰਡ ਦੀ ਤਰੱਕੀ ਹਿੱਸੇ ਵਾਸਤੇ ਭੈਣ ਭਾਈ ਰਲ ਮਿਲ ਕੇ ਰਵਾਂਗੇ। ਸਾਰੇ ਭਰਾਵਾਂ ਨੇ ਰਲ ਕੇ ਏਕਾ ਵਿਖਾਇਆ, ਇਕਜੁੱਟਤਾ 'ਚ ਬਹੁਤ ਵੱਡੀ ਗੱਲ ਹੈ ਤੇ ਪਾਰਟੀ ਲਈ, ਮੇਰੇ ਲਈ, ਮੇਰੀ ਚੋਣ ਲਈ ਬਹੁਤ ਵੱਡਾ ਸਾਹੀ ਹੋਣਾ। ਮੈਂ ਇਹਨਾਂ ਦਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ।
ਕਿਸਾਨ ਸੜਕਾਂ ਤੇ ਬੈਠੇ ਆ, ਉਹ ਮੋਦੀ ਸਰਕਾਰ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਉਹ ਮਤਲਬ ਮੰਨ ਨਹੀਂ ਰਹੀ। ਤੁਸੀਂ ਜਦੋਂ ਐਮਪੀ ਬਣੋਗੇ, ਕੀ ਤੁਸੀਂ ਇਹ ਮੰਗਾਂ ਮਨਾਉਣ ਦੇ ਵਿੱਚ ਕੋਸ਼ਿਸ਼ ਕਰੋਗੇ?
ਮੈਂ ਇਸ ਗੱਲ ਤੇ ਬਲਕਰਨ ਜੀ, ਕਿਸਾਨ ਆਪਣੀ ਠੀਕ ਆ ਪੂਰੀ ਵਾਹ ਲਾ ਰਹੇ ਆ ਲਾਉਣਾ ਉਹਨਾਂ ਦਾ ਉਸ ਮੰਗਾਂ ਵਾਸਤੇ, ਪਰ ਜਿਹੜੇ ਪਾਰਲੀਮੈਂਟ ਦੇ ਮੈਂਬਰ ਹੈ ਉੱਥੋਂ ਮੰਗਾਂ ਮੰਨੀਆਂ ਜਾਣੀਆਂ ਹੁੰਦੀਆਂ। ਜੇ ਕਿਤੇ ਉਹ ਲੋਕ ਸਾਰੇ ਜਾਂਦੇ ਤਾਂ ਸਾਡੇ ਦਿਹਾਤ ਚੋਂ ਆ ਤੇ ਜਾ ਕੇ ਗੱਲ ਹੋਰ ਕਿਸੇ ਦੀ ਕਰਨ ਲੱਗ ਜਾਂਦੇ। ਜੇ ਉਹ ਰਲ ਮਿਲ ਕੇ ਇਹਨਾਂ ਗੱਲਾਂ ਕਰਨਗੇ ਤਾਂ ਜ਼ਰੂਰ ਕਿ ਸਰਕਾਰ ਤਾਂ ਲੋਕ ਸਭਾ ਦੇ ਮੈਂਬਰਾਂ ਦੇ ਕਰਕੇ ਬਣਦੀ।
ਲੱਗਦਾ ਵੀ 22 ਵਾਲੀ ਹਨੇਰੀ ਫਿਰ ਚੱਲੂਗੀ।
ਵੇਖੋ, ਮੈਂ ਤਾਂ ਬਹੁਤ ਵੱਡੀ ਉਮੀਦ ਆਸ ਲੈ ਕੇ ਆਇਆ। ਮੈਨੂੰ ਬਹੁਤ ਸਾਰੇ ਪੱਤਰਕਾਰ ਮਿਲ ਲੈਂਦੇ ਆ ਵੀ bathinda ਇਹ ਬਾਦਲਾਂ ਦਾ ਗੜ੍ਹ ਹੈ, ਤੇ ਮੈਂ ਕਿਹਾ ਲੰਬੀ ਵੀ ਬਾਦਲਾਂ ਦਾ ਗੜ੍ਹ ਦੇ ਹੁੰਦੇ ਸੀ। ਉਹ ਕਹਿ ਦਿੰਦੇ ਆ ਵੀ ਕੀ ਹੋਊ, ਮੈਂ ਕਿਹਾ ਜੋ ਲੰਮੀ ਚ ਹੋਇਆ ਸੀ ਉਹੀ ਬਠਿੰਡੇ ਚ ਹੋਊ।
ਤੁਸੀਂ ਪਿਛਲੀ ਵਾਰ ਬਾਦਲਾਂ ਦੇ ਗੜ੍ਹ ਦੇ ਵਿੱਚ ਇੱਥੇ ਹਰਾਇਆ ਸੀ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਨੂੰ ਜੀ। ਐਤਕੀਂ ਵੀ ਬੀਬਾ ਤੁਹਾਡੇ ਸਾਹਮਣੇ ਆ, ਕਿਵੇਂ ਦਾ ਮੁਕਾਬਲਾ ਦੇਖਦੇ ਹੋ ਬੀਬਾ ਨੂੰ ਤੁਸੀਂ?
ਵੇਖੋ, ਜਦੋਂ ਚੋਣ ਲੜੀਏ ਤਾਂ ਮੁਕਾਬਲਾ ਸਮਝਣਾ ਚਾਹੀਦਾ, ਕਦੇ ਵੀ ਕਿਸੇ ਨੂੰ ਕਮਜ਼ੋਰ ਨਹੀਂ। ਜਿਹੜਾ ਵੀ ਬੀਬਾ ਦੀ ਗੱਲ ਛੱਡੋ, ਜਿਹੜੇ ਦੂਸਰੇ ਸਤਿਕਾਰਯੋਗ ਭੈਣ ਭਰਾ ਸਾਰੇ ਮੈਨੂੰ, ਕਿਉਂਕਿ ਜੇ ਕੋਈ ਆਸ ਉਮੀਦ ਰੱਖ ਕੇ ਆਉਂਦਾ, ਅਸੀਂ ਆਪਣੀ ਗੱਲ ਕਰਨੀ ਹੁੰਦੀ ਹੈ ਤੇ ਉਹਦੇ ਲਈ ਮੁਕਾਬਲੇ ਦੀ ਗੱਲ ਨਹੀਂ ਵੀ ਕੌਣ ਕਿਹਦੇ ਨਾਲ ਹੁੰਦਾ।
ਠੀਕ ਹੈ ਜੀ,
ਮੈਂ ਵੱਡੀ ਆਪਣੇ ਲੋਕਾਂ ਦੇ ਆਸ ਉਮੀਦ ਰੱਖਦਾ ਕਿ ਜਿਵੇਂ ਪਹਿਲਾਂ ਨਿਭੇ ਸੀ ਤੇ ਉਸੇ ਤਰ੍ਹਾਂ ਮੇਰੇ ਸਿਰ ਤੇ ਹੱਥ ਰੱਖੇ।
Thank you.
Thank.
ਮੈਡਮ ਜੀ, ਤੁਸੀਂ ਬਹੁਤ ਵੱਡੇ ਅਕਾਲੀ ਦਲ ਦੇ ਥੰਮ੍ਹ ਦੇ ਤੌਰ ਤੇ ਜਾਣੇ ਜਾਂਦੇ ਸੀ ਤੇ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਕੰਮ ਕੀਤਾ ਹੈ ਅਕਾਲੀ ਦਲ ਤੇ। ਤੇ ਹੁਣ ਕੀ ਗੱਲ ਐਸੀ ਹੋਈ ਹੈ ਜਿਹਦੇ ਕਰਕੇ ਤੁਸੀਂ ਪਾਰਟੀ ਅਕਾਲੀ ਦਲ ਛੱਡਣ ਲਈ ਮਜਬੂਰ ਹੋਏ ਹੋ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ?
ਸਭ ਤੋਂ ਪਹਿਲਾਂ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਅਸੀਂ ਪੰਥਕ ਪਾਰਟੀ ਮੰਨਦੇ ਸੀ ਤੇ ਪੰਥਕ ਸੀ, ਪਰ ਇਹ ਪਾਰਟੀ ਆਪਣੇ ਸਿਧਾਂਤਾਂ ਤੇ ਪੂਰੀ ਨਹੀਂ ਉਤਰੀ। ਦੂਸਰਾ ਨੰਬਰ, ਜਿਹੜੇ 3 ਬਿੱਲ ਪਾਸ ਹੋਏ ਸੀ, ਕਿਸਾਨ ਸਾਡੇ ਹਜੇ ਤੱਕ ਰੁਲ ਰਹੇ। ਉਹ ਪਹਿਲਾਂ ਤਾਂ ਬੀਬਾ ਜੀ ਨੂੰ ਉਦੋਂ ਹੀ ਇਹਦੇ ਕਰਕੇ ਅਸਤੀਫਾ ਦੇਣਾ ਚਾਹੀਦਾ ਸੀ। ਉਹਨਾਂ ਨੇ ਉਦੋਂ ਅਸਤੀਫਾ ਦਿੱਤਾ ਜਦੋਂ ਜਨਤਾ ਇਹਦਾ ਵਿਰੋਧ ਕਰਨ ਲੱਗ ਪਈ। ਇਸ ਕਰਕੇ ਇਸ ਪਾਰਟੀ ਨੂੰ।
ਬਿੱਲ ਨੂੰ ਤਾਂ ਕਾਫੀ ਚਿਰ ਹੋ ਗਿਆ, ਇਹ ਤਾਂ 2020 ਦੀ ਗੱਲ ਹੈ।
ਅਜੇ ਤੱਕ ਵੀ ਨਹੀਂ ਕਿਸਾਨਾਂ ਦੀ ਕੋਈ ਵੀ ਮੰਗ ਪੂਰੀ ਹੋਈ।
ਨਹੀਂ, ਉਦੋਂ ਉਹਨਾਂ ਨੇ ਬਿੱਲਾਂ ਨੂੰ ਸਲਾਹਿਆ ਸੀ, ਫਿਰ ਤੁਸੀਂ ਉਦੋਂ ਹੀ ਪਾਰਟੀ ਕਿਉਂ ਨਹੀਂ ਛੱਡੀ?
ਪਾਰਟੀ ਉਦੋਂ ਤਾਂ ਜਦੋਂ ਜਦੋਂ ਗਲਤ ਬਿੱਲ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਬਿੱਲ ਜਿਹੜੇ ਨੇ ਇਹ ਸਹੀ ਨਹੀਂ ਹੈ ਜਨਤਾ ਲਈ ਤੇ ਇਹਨਾਂ ਨੂੰ ਤੁਸੀਂ।
ਤਾਂ ਤੁਸੀਂ ਕਿਹਾ ਸੀ,
ਹਾਂਜੀ, ਕਿਹਾ ਸੀ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਈ ਸੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਹੈ।
ਪਰ ਇਹਨਾਂ ਨੇ ਮੰਨੇ ਨਹੀਂ। ਤਾਂ ਤੁਸੀਂ ਜ਼ਿਆਦਾ ਇਹਨਾਂ ਤੇ ਦਬਾਅ ਪਾਇਆ ਫਿਰ ਉਸ
ਹਾਂਜੀ, ਫਿਰ ਅਸਤੀਫਾ।
ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਤੁਹਾਨੂੰ ਨੀਤੀਆਂ ਚੰਗੀਆਂ ਲੱਗੀਆਂ ਜਿਨ੍ਹਾਂ ਕਰਕੇ ਤੁਸੀਂ ਜੁਆਇਨ ਕੀਤਾ ਜੀ?
ਆਮ ਆਦਮੀ ਪਾਰਟੀ ਜਿਹੜੀ ਹੈ ਜੀ, ਇੱਕ ਤਾਂ ਜਿਹੜਾ ਆਪਣੇ ਕਰਪਸ਼ਨ ਆ ਉਹ ਬਹੁਤ ਘਟ ਚੁੱਕੀ ਹੈ ਜੀ। ਇੱਕ ਜਿਹੜੀਆਂ ਵੀ ਨੌਕਰੀਆਂ ਹੁਣ ਬੱਚਿਆਂ ਨੂੰ ਮਿਲੀਆਂ ਨੇ, ਸਾਰੀਆਂ ਮੈਰਿਟ ਦੇ ਆਧਾਰ ਤੇ ਮਿਲੀਆਂ ਨੇ ਤੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਗਿਆ, ਕੋਈ ਸਿਫਾਰਿਸ਼ ਨਹੀਂ ਚੱਲੀ। ਇਸ ਕਰਕੇ ਆਮ ਆਦਮੀ ਪਾਰਟੀ ਮੈਨੂੰ ਚੰਗੀ ਲੱਗੀ ਹੈ। ਇੱਕ ਇਮਾਨਦਾਰਾਂ ਦੀ ਪਾਰਟੀ ਹੈ।
ਆਮ ਆਦਮੀ ਪਾਰਟੀ ਨੂੰ ਜਿਤਾਉਣ ਵਿੱਚ, ਕੁੜੀਆਂ ਨੂੰ ਜਿਤਾਉਣ ਵਿੱਚ ਤੁਸੀਂ ਲਾਓਗੇ ਜਾਂ ਤੁਸੀਂ ਬਾਕੀ ਹਲਕਿਆਂ ਦੇ ਵਿੱਚ ਵੀ ਜਾ ਕੇ, ਕਿਉਂਕਿ ਤੁਹਾਡਾ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਆਧਾਰ ਹੈ, ਤੁਸੀਂ ਸਾਰੇ ਪੰਜਾਬ ਦੇ ਵਿੱਚ ਹੀ ਜਾ ਕੇ ਵਰਕ ਕਰੋਗੇ?
ਅਸੀਂ ਤਾਂ ਜੀ bathinda ਹਲਕੇ ਦੇ ਵਿੱਚ ਜਾ ਕੇ ਜਥੇਦਾਰ ਸਰਦਾਰ Gurmeet Singh khudia ਨੂੰ ਹੀ ਜਿਤਾਵਾਂਗੇ। ਸਾਡੇ ਲਈ ਇਹ ਬਹੁਤ ਇਮਾਨਦਾਰ ਤੇ ਸਾਡੇ ਇਲਾਕੇ ਦਾ ਇਹ ਉਮੀਦਵਾਰ ਕੈਂਡੀਡੇਟ ਆ। ਅਸੀਂ ਇਹਨਾਂ ਦੇ ਨਾਲ
ਮਾਣ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਇਹਨਾਂ ਤੇ। ਇਹ ਸਾਡੀ ਹਰ ਗੱਲ ਤੇ ਖਰੇ ਉਤਰਦੇ ਵੀ ਰਹੇ ਨੇ ਤੇ ਗਾਂਹ ਵੀ ਉਤਰਨਗੇ।
ਸਰਪੰਚ ਸਾਹਿਬ, ਤੁਸੀਂ ਪਾਰਟੀ ਕਿਉਂ ਛੱਡੀ ਹੈ?
ਮੈਂ ਛੱਡੀ ਜੀ ਪਾਰਟੀ ਗੱਲ ਮਿਲਦਾ ਨਹੀਂ ਕਹਿੰਦੀ।
ਅੱਛਾ
ਬਾਲ ਸਾਹਿਬ ਵਧੀਆ ਬੰਦੇ ਸੀ, ਵਧੀਆ। ਮੈਂ 32 ਸਾਲ ਲਾਏ ਪਾਰਟੀ 'ਚ, ਜੇਲ੍ਹਾਂ ਵੀ ਕੱਟੀਆਂ, ਵਧੀਆ ਕੰਮ ਆਪਣੇ ਕਰਦੇ ਰਹੇ।
ਅੱਛਾ ਅੱਛਾ ਅੱਛਾ
ਸੁਖਬੀਰ ਨੂੰ ਮੈਂ ਦੋ ਵਾਰੀ ਮਿਲਿਆ, ਉਹਨੇ ਆਪਣੀ ਗੱਲ ਨਹੀਂ ਸੁਣੀ।
ਅੱਛਾ
ਤਾਂ ਮੰਨੀ ਗੱਲ ਸੁਣਦਾ ਇੱਕ ਬੰਦਾ ਸੁਨੇਹਾ ਵੀ ਲਾਇਆ ਵੀ ਆਹ ਤੁਸੀਂ ਗੱਲ ਕਰੋ ਕਰਨ ਬੜੀ ਭੁਪਿੰਦਰ ਸਿੰਘ ਹੋਰੀ ਜੀ ਸਰਪੰਚ ਦੇ ਮੇਰੇ ਗੁੱਸੇ ਆ ਜੀ, ਤੁਸੀਂ ਨੂੰ ਮਨਾਓ।
ਅੱਛਾ
ਕੋਈ ਨਹੀਂ, ਮਨਾ ਲਾਂਗੇ ਮਸਲਾ।
ਅੱਛਾ, ਮਤਲਬ ਇਹ ਗੱਲ ਨਹੀਂ ਸੁਣਦੇ ਸੀ ਤੇ ਬਾਦਲ ਸਾਹਿਬ ਗੱਲ ਸੁਣਦੇ
ਹਾਂਜੀ ਹਾਂਜੀ ਹਾਂਜੀ। ਬਾਲ ਸਾਹਿਬ ਦਾ ਵਧੀਆ ਰੱਬ ਵਰਗੇ ਬੰਦੇ ਬਾਲ ਸਾਹਿਬ।
ਤਾਂ ਤੁਸੀਂ ਪਾਰਟੀ ਛੱਡੀ।
ਤਾਂ ਛੱਡੀਏ ਬਾਲ ਸਾਹਿਬ ਜੰਮਿਆ ਨਹੀਂ ਕਰਾ ਹੋਣਾ ਉਹ ਹੁੰਦਾ ਫਿਰ ਕਦ ਕੱਢਣੀ।
ਠੀਕ ਹੈ ਜੀ। ਪਾਰਟੀ ਮੈਂਬਰ ਰਹੇ ਹੋ, ਬੜੇ ਮਤਲਬ ਤਗੜੇ ਧੜੱਲੇਦਾਰ ਆਗੂ ਰਹੇ ਹੋ, ਤੁਹਾਡਾ ਅੱਜ ਪਾਰਟੀ ਛੱਡਣ ਦਾ ਮਤਲਬ ਕੀ ਮਤਲਬ ਹੋਇਆ?
ਸਾਡਾ ਪਾਰਟੀ ਛੱਡਣ ਦਾ ਇਹੋ ਹੀ ਆ ਵੀ ਸਾਨੂੰ ਕੁਝ ਮਿਲਦਾ ਹੀ ਨਹੀਂ ਅੱਗੇ ਜਾ ਕੇ। ਜਦੋਂ ਮਿਲਣ ਜਾਂਦੇ ਹਾਂ, ਕੋਈ ਬੰਦਾ ਹੀ ਨਹੀਂ ਮਿਲਦਾ ਫਿਰ।
ਅੱਛਾ।
ਦੋ ਤਿੰਨ ਮੈਸੇਜ ਵੀ ਲਾਏ ਅਸੀਂ ਉਹਨਾਂ ਨੂੰ, ਪਰ ਸਾਡੇ ਤੱਕ ਕੋਈ ਬੰਦਾ ਨਹੀਂ ਆਇਆ, ਪਹੁੰਚੇ ਨਹੀਂ ਸਾਡੇ ਕੋਲ।
ਅੱਛਾ। ਅੱਛਾ।
ਤੇ ਮਤਲਬ ਪਹਿਲਾਂ ਜਦੋਂ ਤੁਸੀਂ ਇੰਨਾ ਚਿਰ ਪਾਰਟੀ 'ਚ ਕੰਮ ਕੀਤਾ ਹੈ, ਉਦੋਂ ਕਿਵੇਂ ਫਿਰ ਕੰਮ ਕੀਤਾ?
ਹਾਂਜੀ, ਉਦੋਂ ਬਾਦਲ ਸਾਹਿਬ ਨੂੰ ਫੋਨ ਕਰੀਦਾ ਅੱਧੀ ਰਾਤ, ਅੱਧੀ ਰਾਤ ਸਾਡੀ ਗੱਲ ਸੁਣਦੇ।
ਬਾਦਲ ਸਾਹਿਬ ਕੰਮ ਕਰਦੇ ਸੀ ਤੇ ਇਹ ਸੁਖਬੀਰ ਕੰਮ ਨਹੀਂ ਕਰਦਾ?
ਹਾਂਜੀ। ਨਾ ਜੀ, ਗੁਰਚਰਨ ਨੂੰ ਫੋਨ ਲਾਈ, ਫੋਨ ਹੀ ਨਹੀਂ ਚੱਕਦਾ ਸਾਡੇ।
ਅੱਛਾ, ਇਸ ਕਰਕੇ ਮਤਲਬ ਤੁਸੀਂ ਨਿਰਾਸ਼ ਹੋ ਕੇ ਪਾਰਟੀ ਛੱਡੀ।
ਹਾਂ, ਨਾਰਾਜ਼ ਹੋ ਗਏ।
ਠੀਕ ਹੈ। ਹਾਂ ਹਾਂਜੀ, ਸ਼੍ਰੋਮਣੀ ਅਕਾਲੀ ਦਲ ਦੇ ਥੰਮ ਹੋ ਕੇ ਤੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਇਹਦਾ ਕਾਰਨ ਕੀ ਹੈ?
ਕੋਈ ਵੀ ਪਾਰਟੀ ਹੈ ਜੀ, ਆਪਣੇ ਸਿਧਾਂਤਾਂ ਤੇ ਕਾਮਯਾਬ ਹੁੰਦੀ ਆ। ਇਹ ਹਰੇਕ ਵਰਕਰ ਆਪਦੀ ਪਾਰਟੀ ਨੂੰ ਮਾਂ ਪਾਰਟੀ ਸਮਝਦਾ। ਇਹ ਜਦੋਂ ਉਹਦੀ ਪਾਰਟੀ 'ਚ ਕੋਈ ਸੁਣਵਾਈ ਨਾ ਹੋਵੇ ਤੇ ਮਜਬੂਰ ਹੋ ਜਾਂਦਾ ਪਾਰਟੀ ਛੱਡਣ ਨੂੰ। ਇਸੇ ਮਜਬੂਰੀ ਕਾਰਨ ਸਾਨੂੰ ਵੀ ਪਾਰਟੀ ਛੱਡਣੀ ਪਈ, ਕੋਈ ਸੁਣਵਾਈ ਹੈ ਨਹੀਂ ਸੀ।
ਸੁਣਵਾਈ ਹੋਣੀ ਹੁਣ
ਨਹੀਂ ਹੋਣੀ, ਜਦੋਂ ਬਾਦਲ ਸਾਹਿਬ ਪਹਿਲਾਂ ਬਹੁਤ ਸੁਣਵਾਈ ਸੀ, ਅੱਧੀ ਰਾਤ ਫੋਨ ਕਰੋ ਬਾਦਲ ਸਾਹਿਬ ਨੂੰ, ਹਰ ਗੱਲ ਸੁਣਦੇ ਸੀ। ਹੁਣ ਜਦੋਂ ਦੀ ਬਾਦਲ ਸਾਹਿਬ ਦੀ ਡੈਥ ਹੋਈ, ਉਦੋਂ ਬਾਅਦ ਸੁਣਵਾਈ ਜਿਹੜੇ ਵੀ ਇਹਨਾਂ ਦੇ ਪੀਏ ਆ ਨਾ ਉਹ ਫੋਨ ਚੱਕਦੇ ਆ, ਜੇ ਚੱਕਦੇ ਆ ਤੇ ਬਸ ਪੂਰੀ ਗੱਲ ਨਹੀਂ ਸੁਣਦੇਗੇ।
ਤੇ ਖੁੱਡੀਆਂ ਸਾਹਿਬ ਤੇ ਤੁਹਾਨੂੰ ਪੂਰਾ ਵਿਸ਼ਵਾਸ ਹੈ ਵੀ ਗੱਲ ਸੁਣਨਗੇ?
ਖੁੱਡੀਆਂ ਸਾਹਿਬ ਬਹੁਤ ਇਮਾਨਦਾਰ ਆਦਮੀ ਆ, ਇੱਕ ਪਰਿਵਾਰ ਚੋਂ ਨੇ, ਆਪਣੇ ਨਾਲ ਪਰਿਵਾਰ ਨੇ। ਸਾਨੂੰ ਵਿਸ਼ਵਾਸ ਸੀਗਾ ਕਿ ਸਾਡੀ ਜੋ ਵੀ ਅਸੀਂ ਕੰਮ ਕਵਾਂਗੇ, ਸਾਡੇ ਹਰ ਕੰਮ ਤੇ ਉਹ ਖਰਾ ਉਤਰਨਗੇ।
ਮੋਹਲਾਂ ਦੇ ਕਿੰਨੇ ਪਰਿਵਾਰ ਆ ਜਿਨ੍ਹਾਂ ਨੇ ਅੱਜ ਪਾਰਟੀ ਛੱਡੀ ਹੈ?
ਸਾਡੇ 20 ਕੁ ਪਰਿਵਾਰ ਅਜੇ ਆਏ ਆ ਜੀ ਪਾਰਟੀ ਛੱਡ ਕੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਾਫੀ ਪਰਿਵਾਰ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਗੇ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, ਧੰਨਵਾਦ ਪ੍ਰੈਸ ਵਾਲੇ ਵੀਰ।
ਮੈਂਬਰ ਸਾਹਿਬ, ਤੁਸੀਂ ਕਾਫੀ ਸਮਾਂ ਮੈਂਬਰ ਵੀ ਰਹੇ ਹੋ ਤੇ ਕੰਮ ਵੀ ਪਾਰਟੀ ਦੇ ਵਿੱਚ ਬਹੁਤ ਧੜੱਲੇ ਨਾਲ ਕੀਤਾ ਹੈ। ਤੇ ਹੁਣ ਪਾਰਟੀ ਛੱਡਣ ਦਾ ਕੀ ਕਾਰਨ ਬਣ ਗਿਆ ਵੀ ਤੁਸੀਂ ਪਾਰਟੀ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ?
ਪਹਿਲਾ ਕਾਰਨ ਤਾਂ ਇਹ ਆ ਜੀ ਵੀ ਮੇਰੇ ਬੇਟੇ ਦੀ ਪਿਛਲੇ ਸਾਲ ਡੈਥ ਹੋਈ ਸੀ। ਅਸੀਂ ਖੰਨੇ ਡੈੱਡ ਬੋਡੀ ਲੈਣ ਗਏ, ਸਰਪੰਚ ਸਾਹਿਬ ਨੇ ਘੱਟ ਤੋਂ ਘੱਟ ਗੁਰਚਰਨ ਨੂੰ 50 ਫੋਨ ਕੀਤੇ, ਸਾਡੇ ਫੋਨ ਦਾ ਕੋਈ ਜਵਾਬ ਨਹੀਂ ਆਇਆ। ਇਹ ਵਾਸਤੇ ਅਸੀਂ ਮਨ ਬਣਾ ਲਿਆ ਵੀ ਜਦੋਂ ਹੁਣ ਮੇਰੇ ਤੇ ਏਡਾ ਵੱਡਾ ਹਾਦਸਾ ਆਇਆ, ਕੋਈ ਘਰੇ ਆਣ ਕੇ ਮੇਰੀ ਸਾਰ ਨਹੀਂ ਲਈ ਕਿਸੇ ਨੇ। ਇਹ ਵਾਸਤੇ ਅਸੀਂ ਮਨ ਬਣਾ ਲਿਆ ਵੀ ਪਾਰਟੀ ਨਹੀਂ, ਅਕਾਲੀ ਦਲ 'ਚ ਨਹੀਂ ਰਹਿਣਾ।
ਖੁੱਡੀਆਂ ਸਾਹਿਬ ਦਾ ਲੱਗਦਾ ਵੀ ਗੱਲ ਸੁਣਨਗੇ?
ਹਾਂਜੀ, ਖੁੱਡੀਆਂ ਸਾਹਿਬ ਦਾ ਸੁਣਦੇ ਰਹਿੰਦੇ ਆ ਜੀ, ਬਹੁਤ ਵਧੀਆ ਸੁਭਾਅ ਦੇ ਬੰਦੇ ਆ ਤੇ ਕੰਮ ਵੀ ਸਹੀ ਕਰਦੇ ਆ।
ਪਹਿਲਾਂ ਜਿੰਨਾ ਚਾਹੁੰਦੇ ਸੀ ਓਨਾ ਚਿਰ ਸੁਣਵਾਈ ਹੁੰਦੀ ਸੀ?
ਪੂਰੀ ਸੁਣਵਾਈ ਹੁੰਦੀ ਸੀ। ਹਾਂਜੀ।
ਜੀ।